ਮਹਿਲਾਵਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੁੰਦਾ ਹੈ।
ਬਿਲਕੁਲ।
ਇਹਨਾਂ ਚੀਜ਼ਾਂ ਬਾਰੇ ਅਸੀਂ ਗੱਲਬਾਤ ਕਰਦੇ ਹਾਂ ਤੇ ਹੁਣ ਅਸੀਂ ਮਹਿਲਾ ਹੋ ਕੇ ਮਹਿਲਾਵਾਂ ਦੀ ਬਦਨਾਮੀ ਉੱਪਰ ਗੱਲ ਕਰ ਰਹੇ ਹਾਂ। ਇਹ ਬਦਨਾਮੀ ਵਰਡ ਜਿਹੜਾ ਹੈ ਉਹ ਸਹੀ ਨਹੀਂ ਹੈ।
ਜੀ। ਨਹੀਂ ਹੈ, ਬਿਲਕੁਲ।
ਬਦਨਾਮੀ ਸ਼ਬਦ ਜਿਹੜਾ ਹੈ ਉਹ ਕਈਆਂ ਦੀ ਜ਼ਿੰਦਗੀ ਵੀ ਖਤਮ ਕਰ ਦਿੰਦਾ ਹੈ, ਪਰ ਅਸੀਂ ਅੱਜ ਇਸ ਬਦਨਾਮੀ ਤੋਂ ਗੁਜ਼ਰ ਰਹੀਆਂ ਹਾਂ।
ਬਿਲਕੁਲ। ਹੂੰ।
ਲੜਕੀਆਂ ਖਾਸ ਕਰਕੇ ਇਸ ਬਦਨਾਮੀ ਤੋਂ ਗੁਜ਼ਰ ਰਹੀਆਂ ਨੇ।
ਬਿਲਕੁਲ। ਪੰਜਾਬ ਦੇ ਵਿੱਚ ਇੱਕ ਟ੍ਰੈਂਡ ਚੱਲ ਗਿਆ ਹੋਇਆ ਕਿ ਕੁੜੀ ਪਲੱਸ ਟੂ ਕਰ ਲਈ, ਠੀਕ ਹੈ, ਪੇਰੈਂਟਸ ਥੋੜੇ ਠੀਕ ਠਾਕ ਕਰਦੇ ਨੇ, ਇੰਨਾ ਪੈਸਾ ਨਹੀਂ ਲਗਾ ਸਕਦੇ, ਆਪਣੇ ਬੱਚਿਆਂ ਦਾ ਫਿਊਚਰ ਬਣਾਉਣ ਦੇ ਲਈ ਉਹ ਧੀਆਂ ਨੂੰ ਇੱਕ ਇੱਕ ਆਪਾਂ ਕਹਿ ਸਕਦੇ ਕਿ ਜਿੱਦਾਂ ਵੇਚ ਦਿੰਦੇ ਨੇ।
ਹੂੰ
ਕੁੜੀਆਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆਪ ਤੇ ਜ਼ਿੰਮੇਵਾਰ ਹੈਗੀਆਂ ਨੇ, ਨਾਲ ਉਹਨਾਂ ਦੇ ਮਾਪੇ ਵੀ। ਲੜਕੀ ਨੂੰ ਆਇਲਸ ਕਰਾਉਣ ਤੋਂ ਬਾਅਦ ਇੱਕ ਲੜਕਾ ਲੱਭਿਆ, ਉਹਦੇ ਨਾਲ ਮੈਰਿਜ ਕਰਵਾ ਦਿੱਤੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਬਾਹਰ ਲੈ ਕੇ ਚਲੇ ਗਏ। ਅਬਰੋਡ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇੰਡੀਆ ਨਾਲੋਂ ਜ਼ਿਆਦਾ ਉੱਥੇ ਖੁੱਲਾ ਕਲਚਰ ਆ, ਉੱਥੇ ਦਾ ਕਲਚਰ ਜਿਹੜਾ ਵੱਖਰਾ। ਸੋ ਉਹੋ ਜਿਹੀਆਂ ਚੀਜ਼ਾਂ ਤੋਂ ਜਦੋਂ ਖੁੱਲ੍ਹ ਮਿਲ ਜਾਂਦੀ ਹੈ ਇੰਡੀਆ ਤੋਂ ਗਏ ਹੋਏ ਬੱਚਿਆਂ ਨੂੰ, ਤਾਂ ਓਬਵੀਅਸ ਜੀ ਗੱਲ ਆ, ਉਹਨਾਂ ਦੇ ਰੰਗ ਢੰਗ ਬਦਲਣੇ ਸ਼ੁਰੂ ਹੋ ਜਾਂਦੇ ਆ।
ਜਿਹੜੀਆਂ ਲੜਕੀਆਂ ਵਿਦੇਸ਼ ਜਾ ਕੇ ਨੌਜਵਾਨਾਂ ਨੂੰ ਭੁੱਲ ਜਾਂਦੀਆਂ ਨੇ, ਆਪਣੇ ਪਰਿਵਾਰ ਨੂੰ ਭੁੱਲ ਜਾਂਦੀਆਂ ਨੇ, ਉਹਨਾਂ ਦੀਆਂ ਤਸਵੀਰਾਂ ਵਾਇਰਲ ਕੀਤੀਆਂ ਜਾਂਦੀਆਂ ਨੇ ਕਿ ਇਹ ਲੜਕੀ ਇਸ ਪਿੰਡ ਦੀ ਹੈ, ਇਸ ਲੜਕੀ ਨੇ ਧੋਖਾ ਕੀਤਾ, ਇਹ ਪ- ਲੜਕੀ ਇਸ ਪਿੰਡ ਦੀ ਹੈ, ਇਸ ਲੜਕੀ ਨੇ ਧੋਖਾ ਕੀਤਾ ਹੈ।
ਜੀ। ਹੂੰ।
ਅੱਜ ਕੱਲ ਕੁੜੀਆਂ ਤਾਂ ਇੰਝ ਹੀ ਨੇ, ਕੁੜੀਆਂ ਤਾਂ ਲਾਲਚੀ ਹੋ ਗਈਆਂ ਨੇ।
ਵੀ ਬਹੁਤ ਸਾਰੇ ਨੌਜਵਾਨ ਇਦਾਂ ਦੇ ਆ ਜਿਨ੍ਹਾਂ ਦੇ ਨਾਲ ਧੋਖਾ ਹੁੰਦਾ ਤੇ ਉਹ ਮਰ ਜਾਂਦੇ ਆ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਕੁੜੀਆਂ ਤਾਂ ਹੈ ਹੀ ਆ, ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਵੱਡੇ ਲੈਵਲ ਤੇ ਜ਼ਿੰਮੇਵਾਰ ਹੈ।
ਬਿਲਕੁਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ ਤੇ ਮੇਰੇ ਨਾਲ ਮਨਪ੍ਰੀਤ ਬੈਠੇ ਹੋਏ ਨੇ, ਮੇਰੇ ਸਹਿਯੋਗੀ ਨੇ। ਤੇ ਅੱਜ ਦੀ ਜਿਹੜੀ ਵਿਚਾਰ ਚਰਚਾ ਹੈ ਉਹ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਕੁੜੀਆਂ ਦੀ ਇੰਨੀ ਜ਼ਿਆਦਾ ਬਦਨਾਮੀ ਕਿਵੇਂ ਹੋ ਰਹੀ ਹੈ? ਕੀ ਇਸ ਬਦਨਾਮੀ ਦੇ ਪਿੱਛੇ ਕੁੜੀਆਂ ਹੀ ਕਾਰਨ ਨੇ ਜਾਂ ਇਸ ਬਦਨਾਮੀ ਦੇ ਪਿੱਛੇ ਮਾਤਾ ਪਿਤਾ ਜਿਹੜੇ ਨੇ ਉਹ ਬਹੁਤ ਅ, ਮਾਇਨੇ ਰੱਖਦੇ ਨੇ? ਬਦਨਾਮੀ ਕਿਸ ਕਿਸਮ ਦੀ, ਉਹ ਕਿਸਮਾਂ ਵੀ ਅਸੀਂ ਗੱਲਬਾਤ ਕਰਾਂਗੇ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ, ਪਰ ਜਿਹੜਾ ਮੇਨ ਫੋਕਸ ਬਦਨਾਮੀ ਦਾ ਹੈ ਉਹ ਇਹ ਹੈ ਕਿ ਕੁੜੀਆਂ ਵਿਦੇਸ਼ ਜਾਂਦੀਆਂ ਨੇ, ਵਿਦੇਸ਼ ਜਾ ਕੇ ਜੋ ਉੱਥੇ ਹਰਕਤਾਂ ਹੁੰਦੀਆਂ ਨੇ, ਚਾਹੇ ਵਿਦੇਸ਼ ਜਾਣ ਤੋਂ ਪਹਿਲਾਂ ਜੋ ਇੱਥੇ ਪਰਿਵਾਰ ਦੇ ਨਾਲ ਜਾਂ ਹੋਰ ਸਗੇ ਸੰਬੰਧੀਆਂ ਦੇ ਨਾਲ ਲਾਰੇ ਲਾਏ ਹੁੰਦੇ ਨੇ, ਉਹਨਾਂ ਤੇ ਮੁਕਰਨ ਤੋਂ ਬਾਅਦ ਕੀ ਹੁੰਦਾ, ਇਹਨਾਂ ਸਾਰੇ ਬਾਰੇ ਗੱਲਬਾਤ ਕਰਾਂਗੇ। ਮਨਪ੍ਰੀਤ, ਅ, ਗੱਲ ਕੀਤੀ ਕਿ ਕੁੜੀਆਂ ਦੀ ਬਦਨਾਮੀ ਨੂੰ ਲੈ ਕੇ ਗੱਲ ਵਿਚਾਰ ਚਰਚਾ ਕਰਾਂਗੇ।
ਜੀ।
ਬਦਨਾਮੀ ਵਰਡ ਜਿਹੜਾ ਹੈ ਉਹ ਸਹੀ ਨਹੀਂ ਹੈ।
ਨਹੀਂ ਹੈ, ਬਿਲਕੁਲ।
ਬਦਨਾਮੀ ਸ਼ਬਦ ਜਿਹੜਾ ਹੈ ਉਹ ਕਈਆਂ ਦੀ ਜ਼ਿੰਦਗੀ ਵੀ ਖਤਮ ਕਰ ਦਿੰਦਾ ਹੈ, ਪਰ ਅਸੀਂ ਅੱਜ ਇਸ ਬਦਨਾਮੀ ਤੋਂ ਗੁਜ਼ਰ ਰਹੀਆਂ ਹਾਂ।
ਬਿਲਕੁਲ। ਹੂੰ।
ਲੜਕੀਆਂ ਖਾਸ ਕਰਕੇ ਇਸ ਬਦਨਾਮੀ ਤੋਂ ਗੁਜ਼ਰ ਰਹੀਆਂ ਨੇ, ਕੀ ਕਾਰਨ ਲੱਗ ਰਿਹਾ?
ਬਿਲਕੁਲ ਬਿਲਕੁਲ। ਸੋ ਪਹਿਲਾ ਕਾਰਨ ਪ੍ਰਿਆ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਆ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਨਾਲ ਦੀ ਨਾਲ ਇਸ ਲਾਈਵ ਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਸੁਸਾਇਟੀ ਤੱਕ ਇੱਕ ਅੱਛਾ ਜੋ ਮੈਸੇਜ ਹੈ ਸਾਡੇ ਵੱਲੋਂ ਵੀ ਪਹੁੰਚਿਆ ਜਾਵੇ। ਸੋ ਆਪਾਂ ਗੱਲ ਕੀਤੀ ਹੈ ਬਦਨਾਮੀ ਦੀ। ਸੋ ਕੁੜੀਆਂ ਦੀ ਬਦਨਾਮੀ ਦੀ ਗੱਲ ਜੇ ਆਉਂਦੀ ਹੈ, ਕੁੜੀਆਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆਪ ਤੇ ਜ਼ਿੰਮੇਵਾਰ ਹੈਗੀਆਂ ਨੇ, ਨਾਲ ਉਹਨਾਂ ਦੇ ਮਾਪੇ ਵੀ, ਕਿਉਂਕਿ ਜਦੋਂ ਇੱਕ ਕੁੜੀ ਪੰਜਾਬ ਦੇ ਵਿੱਚ ਇੱਕ ਟ੍ਰੈਂਡ ਚੱਲ ਗਿਆ ਹੋਇਆ ਕਿ ਕੁੜੀ ਪਲੱਸ ਟੂ ਕਰ ਲਈ, ਠੀਕ ਹੈ, ਪੇਰੈਂਟਸ ਥੋੜੇ ਠੀਕ ਠਾਕ ਘਰਦੇ ਨੇ, ਇੰਨਾ ਪੈਸਾ ਨਹੀਂ ਲਗਾ ਸਕਦੇ, ਆਪਣੇ ਬੱਚਿਆਂ ਦਾ ਫਿਊਚਰ ਬਣਾਉਣ ਦੇ ਲਈ ਉਹ ਧੀਆਂ ਨੂੰ ਇੱਕ ਆਪਾਂ ਕਹਿ ਸਕਦੇ ਕਿ ਜਿੱਦਾਂ ਵੇਚ ਦਿੰਦੇ ਨੇ, ਉਹ ਕੰਮ ਕਰਦੇ ਨੇ।
ਹੂੰ ਹੂੰ
ਆਇਲਸ ਕਰਾਈ ਲੜਕੀ ਨੂੰ, ਲੜਕੀ ਨੂੰ ਆਇਲਸ ਕਰਾਉਣ ਤੋਂ ਬਾਅਦ ਇੱਕ ਲੜਕਾ ਲੱਭਿਆ, ਉਹਦੇ ਨਾਲ ਮੈਰਿਜ ਕਰਵਾ ਦਿੱਤੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਬਾਹਰ ਲੈ ਕੇ ਚਲੇ ਗਏ। ਹੁਣ ਬਾਹਰ ਜਾ ਕੇ ਲੜਕੀ ਜਦੋਂ ਉੱਥੇ ਦੇ ਰੰਗ ਢੰਗ ਦੇਖਦੀ ਹੈ, ਸੋ ਓਬਵੀਅਸ ਜਿਹੀ ਗੱਲ ਹੈ, ਆਪਣਾ ਰੰਗ ਵਟਾ ਲੈਂਦੀ, ਕਿਉਂਕਿ ਕਹਿੰਦੇ ਜਦੋਂ ਜਿਹੜੀ ਦੁਨੀਆ ਦੇ ਵਿੱਚ ਆਪਾਂ ਲੋਕ ਰਹਿੰਦੇ ਹਾਂ, ਦੇਸ਼ ਉਹੋ ਜਿਹਾ।
ਇੱਕ ਸ਼ਬਦ ਹੈ ਕਿ ਜਿਹੋ ਜਿਹਾ ਦੇਸ਼ ਇਹੋ ਜਿਹਾ ਭੇਸ, ਹਨਾ?
ਬਿਲਕੁਲ ਬਿਲਕੁਲ
ਅਸੀਂ ਉਸ ਭੇਸ ਦੇ ਵਿੱਚ ਕਿਤੇ ਨਾ ਕਿਤੇ ਗੁਆਚ ਜਾਂਦੇ ਹਾਂ।
ਬਿਲਕੁਲ ਬਿਲਕੁਲ ਗਵਾਚ ਜਾਂਦੇ ਆ, ਜਿਸ ਤੋਂ ਬਾਅਦ ਲਗਾਤਾਰ ਕੁੜੀਆਂ ਵੱਲੋਂ ਕੁਝ ਹਰਕਤਾਂ ਕੀਤੀਆਂ ਜਾਂਦੀਆਂ ਇੱਦਾਂ ਦੀਆਂ, ਕਿਉਂਕਿ ਦੇਖੋ ਉਹ ਇੱਕ ਅਜਿਹੀ ਅਜਿਹੀ ਕੰਟਰੀ ਹੈ ਓਵਰਸੀਜ਼ ਦੀ, ਜੇਕਰ ਆਪਾਂ ਗੱਲ ਕੀਤੀ ਜਾਵੇ, ਅਬਰੋਡ ਦੀ ਗੱਲ ਕੀਤੀ ਜਾਵੇ, ਅਬਰੋਡ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੰਡੀਆ ਨਾਲੋਂ ਜ਼ਿਆਦਾ ਉੱਥੇ ਖੁੱਲ੍ਹਾ ਕਲਚਰ ਆ, ਉੱਥੇ ਦਾ ਕਲਚਰ ਜਿਹੜਾ ਵੱਖਰਾ। ਸੋ ਉਹੋ ਜਿਹੀਆਂ ਚੀਜ਼ਾਂ ਤੋਂ ਜਦੋਂ ਖੁੱਲ੍ਹ ਮਿਲ ਜਾਂਦੀ ਹੈ ਇੰਡੀਆ ਤੋਂ ਗਏ ਹੋਏ ਬੱਚਿਆਂ ਨੂੰ, ਤਾਂ ਓਬਵੀਅਸ ਜਿਹੀ ਗੱਲ ਆ, ਉਹਨਾਂ ਦੇ ਰੰਗ ਢੰਗ ਬਦਲਣੇ ਸ਼ੁਰੂ ਹੋ ਜਾਂਦੇ ਔਰ ਕਿਤੇ ਨਾ ਕਿਤੇ ਬਾਅਦ ਵਿੱਚ ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਗਲਤ ਕਰਦੀਆਂ ਨੇ, ਜਿਨ੍ਹਾਂ ਨਾਲ ਵਿਆਹੇ ਹੁੰਦੇ ਆ ਉਹਨਾਂ ਨਾਲ ਗਲਤ ਕਰਦੀਆਂ ਨੇ। ਔਰ ਹਾਲ ਹੀ ਦੇ ਵਿੱਚ ਜਿਵੇਂ ਆਪਾਂ ਆਪਣੇ ਚੈਨਲ ਤੇ ਵੀ ਖਬਰਾਂ ਚਲਾਈ ਰਹੇ ਹਾਂ, ਹਨਾ, ਵੀ ਬਹੁਤ ਸਾਰੇ ਨੌਜਵਾਨ ਇੱਦਾਂ ਦੇ ਆ ਜਿਨ੍ਹਾਂ ਦੇ ਨਾਲ ਧੋਖਾ ਹੁੰਦਾ ਤੇ ਉਹ ਮਰ ਜਾਂਦੇ ਆ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਕੁੜੀਆਂ ਤਾਂ ਹੈ ਹੀ ਆ, ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਵੱਡੇ ਲੈਵਲ ਤੇ ਜ਼ਿੰਮੇਵਾਰ ਹੈ।
ਬਿਲਕੁਲ ਮਨਪ੍ਰੀਤ, ਇੱਕ ਟਾਈਮ ਚੱਲਿਆ ਸੀ ਜਦੋਂ ਅਸੀਂ ਕਹਿੰਦੇ ਸੀ ਕਿ ਅਸੀਂ ਸਾਰੇ ਜਾਣੇ ਫੈਮਿਨਿਸਟ ਹਾਂ, ਅਸੀਂ ਮਹਿਲਾਵਾਂ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਮਹਿਲਾਵਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੁੰਦਾ ਹੈ, ਇਹਨਾਂ ਚੀਜ਼ਾਂ ਬਾਰੇ ਅਸੀਂ ਗੱਲਬਾਤ ਕਰਦੇ ਹਾਂ।
ਬਿਲਕੁਲ ਬਿਲਕੁਲ
ਤੇ ਹੁਣ ਅਸੀਂ ਮਹਿਲਾ ਹੋ ਕੇ ਮਹਿਲਾਵਾਂ ਦੀ ਬਦਨਾਮੀ ਉੱਪਰ ਗੱਲ ਕਰ ਰਹੇ ਹਾਂ। ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਆ ਉਹ ਉੱਭਰ ਕੇ ਅੱਗੇ ਆਈ ਹੈ, ਇਸੇ ਕਰਕੇ ਅਸੀਂ ਗੱਲ ਕਰ ਰਹੇ ਹਾਂ, ਕਿਉਂਕਿ ਸੋਸ਼ਲ ਮੀਡੀਆ ਤੇ ਅਸੀਂ ਜੇਕਰ ਦੇਖੀਏ, ਸੋਸ਼ਲ ਮੀਡੀਆ ਤੇ ਲਗਾਤਾਰ ਜਿਹੜੀਆਂ ਲੜਕੀਆਂ ਵਿਦੇਸ਼ ਜਾ ਕੇ ਨੌਜਵਾਨਾਂ ਨੂੰ ਭੁੱਲ ਜਾਂਦੀਆਂ ਨੇ, ਆਪਣੇ ਪਰਿਵਾਰ ਨੂੰ ਭੁੱਲ ਜਾਂਦੀਆਂ ਨੇ, ਉਹਨਾਂ ਦੀਆਂ ਤਸਵੀਰਾਂ ਵਾਇਰਲ ਕੀਤੀਆਂ ਜਾਂਦੀਆਂ ਨੇ ਕਿ ਇਹ ਲੜਕੀ ਇਸ ਪਿੰਡ ਦੀ ਹੈ, ਇਸ ਲੜਕੀ ਨੇ ਧੋਖਾ ਕੀਤਾ, ਇਹ ਲੜਕੀ ਇਸ ਪਿੰਡ ਦੀ ਹੈ, ਇਸ ਲੜਕੀ ਨੇ ਧੋਖਾ ਕੀਤਾ ਹੈ।
ਬਿਲਕੁਲ ਬਿਲਕੁਲ ਜੀ। ਹੂੰ
ਅੱਜ ਕੱਲ੍ਹ ਕੁੜੀਆਂ ਤਾਂ ਇੰਝ ਹੀ ਨੇ, ਕੁੜੀਆਂ ਤਾਂ ਲਾਲਚੀ ਹੋ ਗਈਆਂ ਨੇ। ਉਹ ਉੱਥੇ ਸਿਰਫ ਕੁੜੀ ਵਰਡ ਇਸਤੇਮਾਲ ਨਹੀਂ ਕਰਦੇ, ਉਹ ਕੁੜੀਆਂ ਸ਼ਬਦ ਇਸਤੇਮਾਲ ਕਰਦੇ ਨੇ।
ਹੂੰ ਬਿਲਕੁਲ ਬਿਲਕੁਲ
ਤੇ ਕੁਝ ਕੁੜੀਆਂ ਦੇ ਕਾਰਨ ਕਿਤੇ ਨਾ ਕਿਤੇ ਜਿੰਨੀਆਂ ਹੋਰ ਵੀ ਕੁੜੀਆਂ ਹੁੰਦੀਆਂ ਨੇ ਉਹਨਾਂ ਦੀ ਬਦਨਾਮੀ ਹੋ ਜਾਂਦੀ ਹੈ।
ਉਹ ਵੀ ਬਦਨਾਮ, ਬਿਲਕੁਲ ਬਿਲਕੁਲ
ਪਰ ਮੈਂ ਇੱਥੇ ਇੱਕ ਚੀਜ਼ ਜ਼ਰੂਰ ਕਹੂੰਗੀ ਮਨਪ੍ਰੀਤ ਕਿ ਜੇਕਰ ਦੇਖਿਆ ਜਾਵੇ ਕੁੜੀਆਂ ਭਾਵੇਂ ਗਲਤ ਕਰਦੀਆਂ ਨੇ, ਸਹੀ ਕਰਦੀਆਂ ਨੇ, ਦੋ ਤਰ੍ਹਾਂ ਦੇ ਵਿਆਹ ਹੁੰਦੇ ਨੇ ਜਾਂ ਦੋ ਤਰ੍ਹਾਂ ਦੇ ਬਾਹਰ ਜਾਣ ਦੇ ਤਰੀਕੇ ਖਾਸ ਕਰਕੇ ਅਪਣਾਏ ਜਾਂਦੇ ਨੇ।
ਜੀ ਬਿਲਕੁਲ।
ਇੱਕ ਟਾਈਮ ਸੀ ਜਦੋਂ ਕੰਟਰੈਕਟ ਮੈਰਿਜ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਸੀ, ਹਨਾ, ਕਿ ਤੁਸੀਂ ਸਾਡੇ ਮੁੰਡੇ ਨੂੰ ਬਾਹਰ ਕੱਢੋ, ਤੁਹਾਡੀ ਕੁੜੀ ਤੇ ਪੈਸਾ ਅਸੀਂ ਲਗਾਵਾਂਗੇ, ਨਕਲੀ ਵਿਆਹ ਕਰਦੇ ਹਾਂ ਅਸੀਂ, ਉੱਥੇ ਜਾ ਕੇ ਵੱਖ ਹੋ ਜਾਂਗੇ।
ਚੱਲਦੀ ਸੀ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਵੱਖ ਹੋ ਜਾਂਗੇ, ਬਿਲਕੁਲ
ਇੱਥੇ ਤੱਕ ਚੀਜ਼ ਸਹੀ ਸੀ, ਭਾਵੇਂ ਉਹ ਮਾਮੇ ਦੇ ਮੁੰਡੇ ਨਾਲ ਵਿਆਹ ਕਰਾਉਂਦੀ ਸੀ, ਚਾਚੇ ਦੇ ਮੁੰਡੇ ਨਾਲ ਵਿਆਹ ਕਰਾਉਂਦੀ ਸੀ, ਸਗੇ ਭਰਾ ਨਾਲ ਕਰਾਉਂਦੀ ਸੀ, ਹਨਾ, ਪਰ ਉਹ ਇੱਕ ਕੰਟਰੈਕਟ ਮੈਰਿਜ ਹੁੰਦੀ ਸੀ।
ਜੀ। ਹੂੰ
ਪਰ ਅੱਜ ਦੇ ਟਾਈਮ ਦੇ ਵਿੱਚ ਕੀ ਆ ਕਿ ਰਿਸ਼ਤਾ ਮਤਲਬ ਤੋਂ ਸ਼ੁਰੂ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਮਤਲਬ ਤੋਂ ਰਿਸ਼ਤਾ ਸ਼ੁਰੂ ਹੋ ਜਾਂਦਾ ਹੈ ਕਿ ਸਾਡੇ ਮੁੰਡੇ ਨਾਲ ਆਪਣੀ ਕੁੜੀ ਵਿਆਹ ਦੋ, ਤੁਹਾਡੀ ਕੁੜੀ ਨੇ ਤਾਂ ਆਈਲੈਟਸ ਕੀਤੀ ਹੋਈ ਹੈ, ਦੋਨਾਂ ਦੀ ਜ਼ਿੰਦਗੀ ਉੱਭਰ ਜਾਏਗੀ।
ਬਿਲਕੁਲ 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 ਬਿਲਕੁਲ
ਪਰ ਸ਼ੁਰੂ ਕਿੱਥੋਂ ਹੋਇਆ ਉਹ ਰਿਸ਼ਤਾ?
ਮਤਲਬ ਤੋਂ ਸ਼ੁਰੂ ਹੋਇਆ।
ਮਤਲਬ ਤੋਂ ਸ਼ੁਰੂ, ਬਿਲਕੁਲ ਬਿਲਕੁਲ।
ਉਹ ਆਪਣੇ ਮੁੰਡੇ ਨੂੰ ਬਾਹਰ ਕੱਢਣਾ ਚਾਹੁੰਦੇ ਸੀ, ਉਹ ਆਪਣੀ ਕੁੜੀ ਨੂੰ ਕੱਢਣਾ ਚਾਹੁੰਦੇ ਸੀ। ਤੇ ਇੱਥੇ ਬਾਹਰ ਤਾਂ ਸਭ ਤੋਂ ਪਹਿਲਾਂ ਉਹੀ ਜਾਏਗਾ ਨਾ ਜਿਹਨੇ ਆਈਲੈਟਸ ਕੀਤੀ ਹੈ।
ਹੂੰ। ਬਿਲਕੁਲ ਬਿਲਕੁਲ।
ਆਈਲੈਟਸ ਕਰਕੇ ਕੁੜੀ ਤਾਂ ਚਲੀ ਜਾਂਦੀ ਹੈ, ਕੁੜੀਆਂ ਦੇ ਜਾਣ ਤੋਂ ਬਾਅਦ ਜੋ ਹੈ ਉੱਥੇ ਰੰਗ ਢੰਗ ਹੋਰ ਹੁੰਦੇ ਨੇ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਬਦਲਾਅ ਆ ਜਾਂਦਾ ਨੇ ਜ਼ਿੰਦਗੀ ਦੇ।
ਹੂੰ। ਜੀ।
ਤੁਸੀਂ ਯਕੀਨ ਮੰਨੋਗੇ, ਜਦੋਂ ਮੈਂ ਜਿਵੇਂ ਕਿ ਤੁਸੀਂ ਕਿਹਾ ਕਿ ਆਪਣੇ ਚੈਨਲ ਤੇ ਵੀ ਆਪਾਂ ਸਟੋਰੀ ਚਲਾਈ, ਅਸੀਂ ਜਦੋਂ ਸਟੋਰੀ ਕਰਕੇ ਆਏ ਆ, ਮੇਰਾ ਮਨ ਬੜਾ ਹੋਰ ਤਰ੍ਹਾਂ ਹੋਇਆ ਸੀ।
ਬਿਲਕੁਲ।
ਮੈਂ ਕਿਹਾ ਕੁੜੀਆਂ ਇੱਦਾਂ ਕਿਵੇਂ ਕਰ ਸਕਦੀਆਂ ਨੇ? ਮੈਂ ਕਿਹਾ ਨਹੀਂ, ਕੁਝ ਕੁ ਕੁੜੀਆਂ ਹੋਣਗੀਆਂ ਜੋ ਇੱਦਾਂ ਕਰਨਗੀਆਂ।
ਬਿਲਕੁਲ। ਇੱਦਾਂ ਕਰਦੀਆਂ, ਬਿਲਕੁਲ।
ਪਰ ਮੇਰੇ ਇੱਕ ਫਰੈਂਡ ਦਾ ਫੋਨ ਆਇਆ ਮੈਨੂੰ ਬਾਹਰੋਂ, ਉਸਨੇ ਜਦੋਂ ਸਟੋਰੀ ਦੇਖੀ ਉਹਨੇ ਮੈਨੂੰ ਫੋਨ ਕੀਤਾ, ਉਹਨੇ ਮੈਨੂੰ ਕਿਹਾ ਕਿ ਪ੍ਰਿਆ ਮੈਂ ਇੱਥੇ ਰਹਿਣਾ ਬਾਹਰ ਦੇ ਵਿੱਚ, ਤਾਂ ਤੂੰ ਯਕੀਨ ਮੰਨੇਗੀ ਕੁੜੀਆਂ ਇੱਥੇ ਆ ਕੇ ਪਤਾ ਨਹੀਂ ਕਹਿੰਦਾ ਕੀ ਹੋ ਜਾਂਦਾ ਇੱਥੇ।
ਹੂੰ। ਬਿਲਕੁਲ।
ਸਿਰਫ ਕੁੜੀਆਂ ਹੀ ਨਹੀਂ, ਮੁੰਡਿਆਂ ਨੂੰ ਵੀ ਪਤਾ ਨਹੀਂ ਇੱਥੇ ਕੀ ਹੋ ਜਾਂਦਾ ਹੈ। ਮਤਲਬ ਕਿ ਜਿਹੜੇ ਅਸੀਂ ਲੋਕ ਆ ਆਪਣੇ ਘਰ ਦੇਣ ਤੋਂ ਡਰਦੇ ਆ, ਅਸੀਂ ਜਿਹੜੇ ਲੋਕ ਆ ਇਹਨਾਂ ਦੇ ਨਾਲ ਘੁੰਮਣ ਤੋਂ ਡਰਦੇ ਆ ਕਿ ਕਿਤੇ ਸਾਡੀ ਬਦਨਾਮੀ ਵੀ ਨਾ ਹੋ ਜਾਵੇ।
ਹੂੰ। ਅਸਲ ਅਸਲ ਕਾਰਨ ਇਹ ਹੈ ਪ੍ਰਿਆ ਜੀ, ਇਹਨਾਂ ਲੋਕਾਂ ਨੂੰ ਖੁੱਲ੍ਹ ਮਿਲ ਜਾਂਦੀ ਹੈ ਬਾਹਰ ਜਾ ਕੇ। ਸੋ ਜੇਕਰ ਆਪਾਂ ਗੱਲ ਕਰੀਏ ਕੰਟਰੀਜ਼ ਦੀ ਵੀ ਗੱਲ ਕਰ ਲੈਂਦੇ ਹਾਂ, ਹੁਣ ਕੈਨੇਡਾ ਇੱਕ ਇਹੋ ਜਿਹੀ ਕੰਟਰੀ ਹੈ, ਕੁੜੀਆਂ ਕੈਨੇਡਾ ਨੂੰ ਹੀ ਕਿਉਂ ਚੁਣਦੀਆਂ ਨੇ? The reason, ਇੱਕ ਤਾਂ ਉੱਥੇ ਪੀਆਰ ਸੌਖੀ ਮਿਲ ਜਾਂਦੀ ਆ, ਦੂਜੀ ਗੱਲ ਇਹ ਹੈ ਕਿ ਕੈਨੇਡਾ ਦੇ ਵਿੱਚ ਸਪਾਊਸ ਨੂੰ ਛੇ ਮਹੀਨੇ ਬਾਅਦ ਬੁਲਾਇਆ ਜਾਂਦਾ, ਤਾਂ ਛੇ ਮਹੀਨੇ ਦਾ ਟਾਈਮ ਜਦੋਂ ਲੰਘ ਜਾਂਦਾ ਹੈ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਟਾਈਮ ਮਿਲ ਜਾਂਦਾ, ਕਿਉਂਕਿ ਜੇਕਰ ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ ਜਾਂ ਹੋਰ ਕੰਟਰੀਜ਼ ਦੀ ਗੱਲ ਕਰੀਏ ਤਾਂ ਮੇਬੀ ਉੱਥੇ ਸਪਾਊਸ ਨਾਲ ਹੀ ਚਲਾ ਜਾਂਦਾ।
ਹੂੰ ਹੂੰ
ਸੋ ਕੈਨੇਡਾ ਕਿਤੇ ਨਾ ਕਿਤੇ ਕੈਨੇਡਾ ਦੀ ਵੀ ਬਦਨਾਮੀ ਜਿਹੜੀ ਹੈ ਇਹ ਲੜਕੀਆਂ ਨੇ, ਜੋ ਜੋ ਮਾਪੇ ਨੇ ਇਹ ਕਰ ਰਹੇ ਨੇ। ਸੋ ਕੰਟਰੈਕਟ ਮੈਰਿਜ ਦੀ ਤੁਸੀਂ ਗੱਲ ਕੀਤੀ ਆ, ਪਹਿਲਾਂ ਤੋਂ ਹੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਸਾਡੇ ਪਰਿਵਾਰਾਂ ਦੀ ਬਹੁਤ ਵੱਡੀ ਗਲਤੀ ਹੈ, ਕਿਉਂਕਿ ਪਹਿਲਾਂ ਇੱਕ ਸਮਾਂ ਹੁੰਦਾ ਸੀ ਜਦੋਂ ਅਸੀਂ ਆਪਣੀ ਫੈਮਲੀਜ਼ ਦੇ ਨਾਲ ਇਕੱਠੇ ਬਹਿੰਦੇ ਉੱਠਦੇ ਸੀ, ਵਿਚਾਰ ਵਟਾਂਦਰਾ ਹੁੰਦਾ ਸੀ, ਜੁਆਇੰਟ ਫੈਮਲੀਜ਼ ਹੁੰਦੀਆਂ ਸੀਗੀਆਂ, ਮਾਂ-ਬਾਪ ਬੱਚਿਆਂ ਨੂੰ ਚੰਗੀ ਸਿੱਖਿਆ ਦਿੰਦੇ ਸੀ ਜਾਂ ਐਜ਼ ਅ ਫਰੈਂਡ ਬਣ ਕੇ ਸਮਝਾਉਂਦੇ ਸੀ। ਪਰ ਅੱਜ ਕੱਲ੍ਹ ਮੋਬਾਈਲ ਫੋਨ ਨੇ ਪਰਿਵਾਰਾਂ ਦੀ ਜਗ੍ਹਾ ਲੈ ਲਈ। ਉਸ ਤੋਂ ਬਾਅਦ ਹਰ ਇੱਕ ਪੇਰੈਂਟ ਜਿਹੜਾ ਆ ਵਰਕਿੰਗ ਹੈ ਅੱਜ ਦੇ ਟਾਈਮ ਤੇ, ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਗਾਈਡੈਂਸ ਨਹੀਂ ਦੇ ਪਾਉਂਦਾ, ਜਿਸ ਦੇ ਕਰਕੇ ਉਹਨਾਂ ਦਾ ਫਰੈਂਡ ਸਰਕਲ ਜਿੱਦਾਂ ਦਾ ਕਰਦਾ। ਔਰ ਵੱਡੀ ਗਿਣਤੀ ਦੇ ਵਿੱਚ ਇਸ ਚੀਜ਼ 'ਚ ਜ਼ਿੰਮੇਵਾਰ ਨੇ ਜਿਹੜੀਆਂ O T T platforms ਤੇ ਚੱਲ ਰਹੀਆਂ ਵੈਬ ਸੀਰੀਜ਼ ਨੇ, ਚਾਹੇ ਉੱਦਾਂ ਫਿਲਮਾਂ ਆਪਾਂ ਦੇਖ ਲਈਏ, ਚਾਹੇ ਪੰਜਾਬੀ ਫਿਲਮਾਂ ਵੀ ਦੇਖ ਲਈਏ, ਹਰ ਕਿਸੇ ਫਿਲਮ ਦੇ ਵਿੱਚ ਮੈਸੇਜ ਘੱਟ, ਇਹੋ ਜਿਹਾ ਟ੍ਰੈਂਡ ਜ਼ਿਆਦਾ ਵਿਖਾਇਆ ਗਿਆ ਕਿ ਜਿਹੜਾ ਯੰਗਸਟਰ ਪੀੜ੍ਹੀ ਹੈ ਉਹ ਇਹਨਾਂ ਨੂੰ ਹੀ ਆਪਣਾ ਰੋਲ ਮਾਡਲ ਮੰਨਦੀ ਹੈ।
ਬਿਲਕੁਲ ਬਿਲਕੁਲ।
ਹੁਣ ਲੋਕ ਦੇਖੋ, ਜੇ ਗੱਲ ਕਰੀਏ ਆਪਾਂ ਜਿਹੜੇ ਕ੍ਰਾਂਤੀਕਾਰੀ ਲੋਕ ਸੀ, ਉਹਨਾਂ ਨੂੰ ਤੇ ਲੋਕ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਵਾਲੇ ਬਹੁਤ ਘੱਟ ਲੋਕ ਆ ਇਸ ਦੁਨੀਆ ਦੇ ਵਿੱਚ। ਪਰ ਇੱਕ ਕਿਸੇ ਨੇ ਕਹਿਤਾ ਕਿ ਕੋਈ ਫਿਲਮ ਆ ਗਈ, ਫਲਾਣੇ ਐਕਟਰ ਨੇ ਇਹੋ ਜਿਹੀ ਐਕਟਿੰਗ ਕੀਤੀ, ਉਹਨੇ ਇਹੋ ਜਿਹੇ ਕੱਪੜੇ ਪਾਏ ਸੀ, ਆਖੇ ਮੈਂ ਲੈਣੇ ਹੀ ਲੈਣੇ ਆ ਚਾਹੇ ਜਿੰਨੇ ਦੇ ਮਰਜ਼ੀ ਹੋਣ।
ਹੂੰ
ਸੋ ਇਹੋ ਜਿਹਾ ਕਿਤੇ ਨਾ ਕਿਤੇ ਟ੍ਰੈਂਡ ਸਾਡੇ ਸਮਾਜ 'ਚ ਬਹੁਤ ਹੈ।
ਬਿਲਕੁਲ। ਇਹ ਔਰ ਮੈਂ ਇੱਕ ਚੀਜ਼ ਇੱਥੇ ਮਨਪ੍ਰੀਤ ਆਪਾਂ ਇੱਥੇ ਐਡ ਕਰੀਏ ਕਿ ਅਸੀਂ ਹਮੇਸ਼ਾ ਨਾ ਮੁੰਡਿਆਂ ਬਾਰੇ ਗੱਲ ਕਰਦੇ ਹੁੰਦੇ ਸੀ, ਹਨਾ, ਕਿ ਅਸੀਂ ਸੋਚਦੇ ਹਾਂ ਕਿ ਇਹਨਾਂ ਦਾ ਮੁੰਡਾ ਜੀ ਨਸ਼ੇ ਤੇ ਲੱਗ ਗਿਆ, ਇਹਨਾਂ ਦਾ ਮੁੰਡਾ ਜੀ ਕੁੜੀਆਂ ਘੁਮਾ ਰਿਹਾ ਹੈ, ਇਹਨਾਂ ਦਾ ਮੁੰਡਾ ਜੀ ਇਹ ਕਰ ਰਿਹਾ ਹੈ, ਉਹ ਕਰ।
ਗੱਲ ਕਰਦੇ ਹਾਂ, ਬਿਲਕੁਲ ਬਿਲਕੁਲ। ਬਿਲਕੁਲ। ਇਹ ਕਰ ਰਿਹਾ,
ਅਸੀਂ ਕੁੜੀਆਂ ਦੀ ਗੱਲ ਨਹੀਂ ਕਰਦੇ ਹੁੰਦੇ ਸੀ, ਪਰ ਹੁਣ ਕੁੜੀਆਂ ਦੀ ਗੱਲ ਹੋ ਰਹੀ ਹੈ, ਸੋਸ਼ਲ ਮੀਡੀਆ ਤੇ ਹੋ ਰਹੀ ਹੈ।
ਬਿਲਕੁਲ ਬਿਲਕੁਲ। ਹੋ ਰਹੀ ਹੈ, ਬਿਲਕੁਲ।
ਮੈਂ ਤੇ ਇਹ ਕਹਿਣਾ ਚਾਹੂੰਗੀ ਕਿ ਠੀਕ ਹੈ, ਲੜਕੀ ਨੇ ਵਿਆਹ ਕਰਾਇਆ ਉਹਦਾ, ਉੱਥੇ ਜਾ ਕੇ ਚਲੋ ਮਨ ਬਦਲ ਗਿਆ, ਉਹਨੂੰ ਏਦਾਂ ਲੱਗਦਾ, ਕਿਉਂਕਿ ਦੇਖੋ ਇੱਥੇ ਇੱਕ ਫੈਕਟ ਦੀ ਗੱਲ ਤੁਹਾਨੂੰ ਦੱਸਦੇ ਹਾਂ, ਜਿਹੜੇ ਮੁੰਡੇ ਹੁੰਦੇ ਨਾ, ਉਹ ਲੌਜੀਕਲ ਹੁੰਦੇ ਨੇ, ਜਿਹੜੀਆਂ ਕੁੜੀਆਂ ਹੁੰਦੀਆਂ ਨੇ ਉਹ ਇਮੋਸ਼ਨਲ ਹੁੰਦੀਆਂ ਨੇ, ਹਨਾ?
ਜੀ ਬਿਲਕੁਲ। ਜੀ ਬਿਲਕੁਲ, ਇਮੋਸ਼ਨਲ ਹੁੰਦੀਆਂ, ਬਿਲਕੁਲ ਬਿਲਕੁਲ।
ਕੁੜੀਆਂ ਮੁੰਡਿਆਂ ਨੂੰ ਪਤਾ ਹੁੰਦਾ ਕਿ ਲੌਜੀਕ ਕੀ ਹੈ, ਮੈਂ ਕਿੱਥੇ ਰਹਿਣਾ ਆ ਤੇ ਮੈਂ ਜ਼ਿਆਦਾ ਸਹੀ ਆ।
ਜ਼ਿਆਦਾ ਸੀ
ਪਰ ਜਿਹੜੀ ਕੁੜੀਆਂ ਹੁੰਦੀਆਂ ਨੇ, ਉਹ ਜਿੱਥੇ ਅਟੈਚ ਹੋ ਜਾਂਦੀਆਂ ਨੇ, ਉਹ ਹੋ ਜਾਂਦੀਆਂ ਨੇ, ਉਹ ਇਮੋਸ਼ਨਲੀ ਅਟੈਚ ਹੋ ਜਾਂਦੀਆਂ ਨੇ।
ਹੋ ਜਾਂਦੀਆਂ ਨੇ, ਬਿਲਕੁਲ।
ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ
ਪਰ ਅੱਜ ਕੱਲ ਪਰ ਅੱਜ ਕੱਲ ਅੱਜ ਕੱਲ ਇਮੋਸ਼ਨਸ ਦੀ ਵੈਲਿਊ ਵੀ ਜ਼ੀਰੋ ਹੋ ਚੁੱਕੀ ਹੈ।
ਹੂੰ ਹਾਂ, ਪਰ ਇਹ ਹੈ ਕਿ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਆਖਿਰਕਾਰ ਸਾਡੇ ਲਈ ਕੀ ਸਹੀ ਹੈ, ਕੀ ਗਲਤ ਹੈ।
ਬਿਲਕੁਲ।
ਉੱਥੇ ਜਾ ਕੇ ਜੇਕਰ ਉਹਨਾਂ ਉਹ ਕਿਤੇ ਇਮੋਸ਼ਨਲੀ ਕਨੈਕਟ ਹੋ ਗਈਆਂ, ਭਾਵੇਂ ਉਹ ਬੁਰਾ ਹੈ, ਚੰਗਾ ਹੈ, ਪਰ ਉਹਦੇ ਨਾਲ ਹੀ ਰਹਿਣਗੀਆਂ।
ਹੂੰ ਰਹਿਣਗੀਆਂ।
ਤੇ ਜੇਕਰ ਉਹਨਾਂ ਨੂੰ ਕੋਈ ਉੱਥੇ ਮਿਲ ਜਾਂਦਾ ਹੈ ਵਧੀਆ, ਉਹਨਾਂ ਨੂੰ ਲੱਗਦਾ ਹੈ ਕਿ ਸਾਡਾ ਫਿਊਚਰ ਇਸ ਬੰਦੇ ਨਾਲ ਜ਼ਿਆਦਾ ਬੈਟਰ ਹੈ, ਸੋ ਨਾਰਮਲੀ ਉਸ ਬੰਦੇ ਨੂੰ ਕਹਿਣ ਕਿ ਠੀਕ ਆ ਭਾਈ, ਦੇਖ, ਮੈਂ ਤੈਨੂੰ ਕੈਨੇਡਾ ਕੱਢ ਦਿੰਦੀ ਆ, ਕਿਉਂਕਿ ਤੂੰ ਵੀ ਆਪਣਾ ਜਿਹੜਾ ਖਰਚਾ ਲਾਇਆ ਉਹ ਤੇਰਾ ਉਹ ਵੀ ਪੂਰਾ ਹੋ ਜਾਊਗਾ, ਪਰ ਇੱਥੇ ਆ ਕੇ ਅਸੀਂ ਦੋਵੇਂ ਵੱਖ ਰਵਾਂਗੇ, ਕਿਉਂਕਿ ਮੈਨੂੰ ਕੋਈ ਹੋਰ ਪਸੰਦ ਆ ਗਿਆ ਹੈ ਤੇ ਹੋਪਫੁਲੀ ਜੇ ਤੂੰ ਵੀ ਇੱਥੇ ਆ ਜਾਏਂਗਾ, ਸ਼ਾਇਦ ਤੇਰੀ ਵੀ ਲਾਈਫ ਪਾਰਟਨਰ ਕੋਈ ਹੋਰ ਬਣ ਜਾਊਗੀ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਡਾਇਰੈਕਟ ਗੱਲ ਕੀਤੀ ਜਾ ਸਕਦੀ ਹੈ।
ਹੂੰ
ਪਰ ਜਦੋਂ ਅਸੀਂ ਫੋਨ ਸਵਿਚ ਆਫ ਕਰ ਲੈਂਦੇ ਹਾਂ, ਅਸੀਂ ਗੱਲ ਕਰਨੀ ਬੰਦ ਕਰ ਦਿੰਦੇ ਹਾਂ, ਉਹ ਜਿਹੜਾ ਲੜਕਾ ਇਮੋਸ਼ਨਲੀ ਤੁਹਾਡੇ ਨਾਲ ਕਨੈਕਟ ਹੋਇਆ ਹੁੰਦਾ ਹੈ, ਉਹ ਤਾਂ ਹੋ ਜਾਂਦਾ ਹੈ ਨਾ ਕਿ ਮੈਂ ਪੈਸੇ ਪੱਖੋਂ ਵੀ ਗਿਆ ਤੇ ਇੱਕ ਤਾਂ ਮੇਰੀ ਵਾਈਫ ਬਣੀ ਸੀ, ਉਹਦੇ ਪੱਖੋਂ ਵੀ ਮੈਂ ਗਿਆ।
ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ, ਕਿਉਂਕਿ ਦੇਖੋ ਪ੍ਰਿਆ ਜੀ, ਇੱਥੇ ਗੱਲ ਤੁਸੀਂ ਕੀਤੀ ਹੈਗੀ ਹੈ ਕਿ ਬਾਅਦ ਵਿੱਚ ਬਾਅਦ ਵਿੱਚ ਗੱਲ ਕਰ ਲੈਣ ਤੋਂ ਮੈਨੂੰ ਇਹ ਲੱਗਦਾ ਹੈ, ਜਿੱਥੋਂ ਤੱਕ ਮੇਰਾ ਆਪਣਾ ਪੁਆਇੰਟ ਆਫ View ਹੈ, ਮੈਂ ਕਹਿੰਦੀ ਕਿ ਜੇ ਕਿਸੇ ਨੇ ਇੱਦਾਂ ਬਾਹਰ ਜਾਣਾ ਤਾਂ ਕੰਟਰੈਕਟ ਮੈਰਿਜ ਦਾ ਹੀ ਸਹਾਰਾ ਅਪਣਾਵੇ, ਕਿਉਂਕਿ ਦੋਨਾਂ ਪਰਿਵਾਰਾਂ 'ਚ ਇੱਕ ਟਰਾਂਸਪੈਰੈਂਸੀ ਹੁੰਦੀ ਹੈ।
ਫਿਰ ਇਹ ਚੀਜ਼ਾਂ ਜ਼ਿਆਦਾ ਮਾਇਨੇ ਰੱਖਦੀਆਂ ਨੇ।
ਮੁੰਡੇ ਦੇ ਮਾਪੇ ਨੂੰ ਵੀ ਪਤਾ ਕਿ ਅਸੀਂ ਕੁੜੀ ਤੇ ਪੈਸਾ ਲਗਾ ਰਹੇ, ਬਟ ਸਿਰਫ ਅਸੀਂ ਆਪਣਾ ਮੁੰਡਾ ਬਾਹਰ ਕੱਢਣਾ, ਪੀਆਰ ਦਿਵਾਉਣੀ ਉੱਥੇ ਤੱਕ ਹੈ।
ਹੂੰ
ਕਿਉਂਕਿ ਕਿਤੇ ਨਾ ਕਿਤੇ ਸਰਕਾਰਾਂ ਵੀ ਇਸ ਦੇ ਵਿੱਚ ਜ਼ਿੰਮੇਵਾਰ ਨੇ।
ਬਿਲਕੁਲ।
ਸਾਡੇ ਭਾਰਤ ਦੇਸ਼ ਦੇ ਵਿੱਚ ਕਿੰਨੀ ਜ਼ਿਆਦਾ ਅਨਇੰਪਲੋਇਮੈਂਟ ਆ, ਪੜ੍ਹੇ ਲਿਖੇ ਡਿਗਰੀ ਹੋਲਡਰ ਬੱਚੇ ਜਿਹੜੇ ਨੇ ਅੱਜ ਕੋਈ ਢਾਬਿਆਂ ਤੇ ਕੰਮ ਕਰ ਰਿਹਾ, ਕੋਈ ਆਪਣੀ ਰੇਹੜੀ ਲਗਾ ਰਿਹਾ, ਔਰ ਰਹਿੰਦਾ ਖੁੰਦਾ ਕੰਮ ਕਰੋਨਾ ਨੇ ਠੱਪ ਕਰ ਦਿੱਤਾ।
ਹੂੰ
ਠੀਕ ਹੈ, ਬਹੁਤ ਜ਼ਿਆਦਾ ਜਿਹੜੇ ਲੋਕ ਨੇ ਇਸ ਟਾਈਮ ਤੇ ਸਫਰ ਕਰਦੇ ਪਏ ਨੇ। ਦੇਖੋ, ਇੱਕ ਬਾਪ ਨੇ ਜਦੋਂ ਆਪਣੇ ਮੁੰਡੇ ਤੇ ਪੈਸੇ ਲਾਣੇ ਜਾਂ ਕਿਸੇ ਹੋਰ ਦੀ ਧੀ ਤੇ ਪੈਸੇ ਲਾਉਣੇ ਆ, ਪਤਾ ਨਹੀਂ ਉਹ ਬਾਪ ਕਿੰਨੇ ਪੜਾਵਾਂ ਤੋਂ ਗੁਜ਼ਰਦਾ ਹੈ। ਕਈ ਜ਼ਮੀਨਾਂ ਵੇਚਦੇ ਨੇ, ਕਈ ਵਿਆਜੀ ਪੈਸੇ ਚੁੱਕਦੇ ਨੇ। ਕਿਤੇ ਨਾ ਕਿਤੇ ਜਦੋਂ ਆਪਾਂ ਪੇਰੈਂਟਸ ਦੇ ਲਈ ਇੱਦਾਂ ਦੇ ਹਾਲਾਤ ਪੈਦਾ ਕਰ ਦਿੰਨੇ ਆ, ਦੁੱਖ ਤੇ ਡੈਫੀਨਿਟਲੀ ਹੁੰਦਾ ਹੀ ਹੈ। ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰਾਂ ਵੀ ਜ਼ਿੰਮੇਵਾਰ ਨੇ, ਤੇ ਤੁਹਾਡਾ ਸਰਕਾਰਾਂ ਦੇ ਬਾਰੇ ਕੀ ਕਹਿਣਾ?
ਸਰਕਾਰਾਂ ਬਹੁਤ ਜ਼ਿਆਦਾ ਜ਼ਿੰਮੇਵਾਰ ਨੇ, ਅਸੀਂ ਇਹ ਚੀਜ਼ ਨੂੰ ਮੰਨ ਜਾਂਦੇ ਹਾਂ, ਹਨਾ, ਕਿ ਸਾਨੂੰ ਲੱਗਦਾ ਹੈ।
ਜੀ
ਪਰ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਸਰਕਾਰਾਂ ਦੇ ਜ਼ਿੰਮੇਵਾਰ, ਸਰਕਾਰਾਂ ਜੇਕਰ ਨਹੀਂ ਸਾਡੀਆਂ ਸੁਣਦੀਆਂ ਤੇ ਕੀ ਅਸੀਂ ਆਪਣਾ ਘਰ ਆਪ ਖਰਾਬ ਕਰ ਲੈਣਾ?
ਬਿਲਕੁਲ।
ਸਾਡੇ ਮਾਪਿਆਂ ਨੂੰ ਪਤਾ ਕਿ ਸਰਕਾਰਾਂ ਸਾਡੀਆਂ ਕੁਛ ਨਹੀਂ ਸੁਣਦੀਆਂ, ਸਾਡੇ ਬੱਚੇ ਨੂੰ ਇੱਥੇ ਨੌਕਰੀ ਨਹੀਂ ਹੈ, ਪਰ ਸਾਡੇ ਮਾਪੇ ਇਹ ਤਾਂ ਸੋਚ ਸਕਦੇ ਨਾ ਕਿ ਸਾਡੇ ਬੱਚੇ ਲਈ ਕੀ ਸਹੀ ਹੈ, ਕੀ ਗਲਤ ਹੈ।
ਕੀ ਸਹੀ ਹੈ, ਕੀ ਗਲਤ ਹੈ, ਬਿਲਕੁਲ।
ਆਪਣੇ ਬੱਚੇ ਨੂੰ ਅਸੀਂ ਇੰਨਾ ਕੁ ਲਾਇਕ ਤਾਂ ਬਣਾ ਹੀ ਸਕਦੇ ਹਾਂ ਕਿ ਸਾਡਾ ਬੱਚਾ ਆਪਣੇ ਪੈਰਾਂ ਤੇ ਸਟੈਂਡ ਹੋ ਕੇ ਬਾਹਰ ਚੱਲ ਜਾਵੇ।
ਹੂੰ ਹੂੰ ਬਿਲਕੁਲ
ਜੇਕਰ ਜੇਕਰ ਮੇਰੇ ਮਾਪੇ ਕੋਲ ਪੱਚੀ ਲੱਖ ਰੁਪਈਆ ਹੈਗਾ ਆ, ਸਮਝੋ ਹਨਾ, ਮੇਰੇ ਮਾਪੇ ਕੋਲ ਪੱਚੀ ਲੱਖ ਰੁਪਈਆ ਹੈਗਾ ਹੈ ਤੇ ਮੇਰੇ ਮਾਪੇ ਮੇਰੇ ਤੇ ਖਰਚਣ, ਨਾ ਕਿ ਇਹ ਕਹਿਣ ਕਿ ਬਈ ਪ੍ਰਿਆ ਦੇ ਲਈ ਕੋਈ ਮੁੰਡਾ ਲੱਭੋ ਵਧੀਆ ਜਿਹਾ, ਅਸੀਂ ਉਹਦੇ ਤੇ ਪੱਚੀ ਲੱਖ ਲਾਉਂਦੇ ਹਾਂ, ਉਹਨੂੰ ਵਿਦੇਸ਼ ਭੇਜਦੇ ਹਾਂ, ਕਿ ਮਾਪਿਆਂ ਨੂੰ ਇਹ ਗਰੰਟੀ ਹੋਏਗੀ ਕਿ ਉਹ ਜਿੱਤੇ ਪੱਚੀ ਲੱਖ ਲਾ ਰਹੇ ਆ, ਉਹ ਪ੍ਰਿਆ ਨੂੰ ਬਾਅਦ ਚੋਂ ਲੈ ਕੇ ਜਾਊਗਾ?
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਤੇ ਜੇ ਲੈ ਕੇ ਵੀ ਚੱਲ ਗਿਆ ਤੇ ਮਾਪਿਆਂ ਨੂੰ ਕੀ ਇਸ ਚੀਜ਼ ਦੀ ਗਰੰਟੀ ਹੈਗੀ ਹੈ ਕਿ ਸਾਡੀ ਕੁੜੀ ਉੱਥੇ ਜਾ ਕੇ ਸੁਖੀ ਰਹੂਗੀ, ਸਾਡੀ ਕੁੜੀ ਜਿਸ ਦੇ ਨਾਲ ਚੱਲੀ ਆ ਉਹ ਸੇਫ ਰਹੇਗੀ?
ਸੇਫ ਹੈ ਜਾਂ ਨਾ? ਬਿਲਕੁਲ ਬਿਲਕੁਲ ਬਿਲਕੁਲ
ਇੱਥੇ ਤਾਂ ਵਿਆਹ ਨੂੰ ਜੇ ਸਾਲ ਦੋ ਸਾਲ ਬਾਅਦ ਪਤਾ ਤਾਂ ਲੱਗ ਹੀ ਜਾਂਦਾ ਹੈ, ਜੇ ਨੇੜੇ ਤੇੜੇ ਉਹ ਤੁਹਾਡੀ ਕੁੜੀ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਪਤਾ ਲੱਗ ਜਾਂਦਾ ਹੈ ਕਿ ਬਈ ਅਸੀਂ ਜਾ ਕੇ ਦੇਖ ਸਕਦੇ ਹਾਂ।
ਬਿਲਕੁਲ ਬਿਲਕੁਲ
ਤੁਸੀਂ ਝੱਟ ਮੁੰਡੇ ਨਾਲ ਵਿਆਹਿਆ, ਝੱਟ ਭੇਜ ਦਿੱਤਾ, ਤੁਹਾਨੂੰ ਕੀ ਪਤਾ ਲੱਗੇ ਕਿ ਉਹ ਕਿਹੋ ਜਿਹਾ ਹੈ, ਕੀ ਕਰੇਗਾ ਉੱਥੇ ਜਾ ਕੇ ਤੁਹਾਡੇ ਨਿਆਣੇ ਦੇ ਨਾਲ।
ਬਿਲਕੁਲ।
ਜੇਕਰ ਤੁਹਾਡੇ ਕੋਲ ਵੀਹ ਪੱਚੀ ਲੱਖ ਰੁਪਈਆ ਹੈਗਾ ਏ, ਆਪਣੇ ਬੱਚੇ ਦੇ ਹੱਥ ਤੇ ਧਰੋ, ਉਹਨੂੰ ਕਹੋ ਕਿ ਪੁੱਤ ਤੂੰ ਕੋਈ ਬਿਜ਼ਨਸ ਸ਼ੁਰੂ ਕਰ, ਅਸੀਂ ਤੇਰੇ ਨਾਲ ਸਟੈਂਡ ਕਰਦੇ ਹਾਂ।
ਬਿਲਕੁਲ ਬਿਲਕੁਲ।
ਦੇਖੋ, ਜੇ ਅਸੀਂ ਇੱਥੇ ਸਰਕਾਰਾਂ ਦੀ ਕੀ ਗਲਤੀ ਕਰੋਗੇ? ਤੁਹਾਡੇ ਕੋਲ ਖੁੱਲਾ ਪੈਸਾ ਹੈ, ਹਨਾ, ਤੁਸੀਂ ਆਪਣੇ ਬੱਚੇ ਤੋਂ, ਤੁਹਾਡੇ ਸਰਕਾਰ ਤੁਹਾਨੂੰ ਨੌਕਰੀ ਨਹੀਂ ਦੇ ਰਹੀ, ਤੁਸੀਂ ਆਪਣੇ ਬੱਚੇ ਨੂੰ ਤਾਂ ਬਿਜ਼ਨਸ ਤਾਂ ਕਰਵਾ ਹੀ ਸਕਦੇ ਹੋ।
ਹੂੰ ਜੀ ਬਿਲਕੁਲ।
ਆਪਣੇ ਬੱਚੇ, ਤੁਹਾਡੀ ਗਲਤੀ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਬਿਜ਼ਨਸ ਕਰਾਉਣ ਜੋਗੇ ਵੀ ਨਹੀਂ ਬਣਾਇਆ, ਇੰਨਾ ਲਾਇਕ ਵੀ ਨਹੀਂ ਕੀਤਾ ਉਹਨੂੰ ਕਿ ਉਹ ਬਿਜ਼ਨਸ ਵੀ ਕਰ ਸਕੇ, ਤੇ ਤੁਸੀਂ ਕੀ ਉਮੀਦ ਰੱਖਦੇ ਹੋ ਕਿ ਉਹ ਬਾਹਰ ਜਾ ਕੇ ਕੀ ਕਰ ਲੇਗਾ?
ਹੂੰ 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 ਪਰ ਇੱਥੇ ਕੁੜੀ ਦੇ ਮਾਪਿਓ ਦੀ ਵੀ ਥੋੜੀ ਜਿਹੀ ਗਲਤੀ ਇਹ ਹੈਗੀ ਆ ਕਿ ਉਹਨਾਂ ਨੂੰ ਪਹਿਲਾਂ ਪ੍ਰੋਪਰ ਵੇ ਦੇ ਵਿੱਚ ਹਰ ਚੀਜ਼ ਦੀ ਵੈਰੀਫਿਕੇਸ਼ਨ ਕਰਨੀ ਚਾਹੀਦੀ, ਉਹ ਮੁੰਡੇ ਦੇ ਮਾਪਿਓ ਨੂੰ ਵੀ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਵੈਰੀਫਿਕੇਸ਼ਨ, ਦੇਖੋ ਉੱਦਾਂ ਆਪਾਂ ਗੱਲ ਕਰਦੇ ਹਾਂ ਨਾਰਮਲ ਵਿਆਹ ਦੀ, ਹਨਾ, ਮੰਨ ਲਓ ਕਿਸੇ ਦੀ ਮੈਰਿਜ ਹੋਈ ਆ ਤਾਂ ਛੱਤੀ ਵਾਰੀ ਮੁੰਡੇ ਵਾਲੇ ਕੁੜੀ ਬਾਰੇ ਪਤਾ ਕਰਾਉਂਦੇ ਆ, ਕੁੜੀ ਵਾਲੇ ਮੁੰਡੇ ਬਾਰੇ ਪਤਾ ਕਰਾਉਂਦੇ ਆ ਕਿ ਕਿੱਦਾਂ ਦੀ ਫੈਮਿਲੀ ਆ।
ਹੂੰ
ਸੋ ਮੈਨੂੰ ਲੱਗਦਾ ਕਿ ਜਦੋਂ ਅਜਿਹਾ ਵਿਆਹ ਹੁੰਦਾ, ਇਹਨਾਂ ਨੂੰ ਵੀ ਪੁੱਛ ਪੜਤਾਲ ਚੰਗੀ ਤਰ੍ਹਾਂ ਜ਼ਰੂਰ ਕਰਨੀ ਚਾਹੀਦੀ ਹੈ। ਤੇ ਜਿੱਥੇ ਤੱਕ ਤੁਸੀਂ ਗੱਲ ਕੀਤੀ ਬਿਜ਼ਨਸ ਦੀ ਵੀ, ਬਿਜ਼ਨਸ ਦੇ ਵਿੱਚ ਵੀ ਦੇਖੋ ਸਰਕਾਰਾਂ ਵੱਲੋਂ ਹਰ ਚੀਜ਼ ਦੇ ਉੱਤੇ ਨਵੇਂ ਰੂਲਸ ਲਾਗੂ ਕੀਤੇ ਜਾ ਰਹੇ ਨੇ, ਹਰ ਚੀਜ਼ ਕਰੀ ਜਾਂਦੀ। ਹੁਣ ਇਹ ਇੱਕ ਟੈਕਨੀਕਲ ਗੱਲ ਸਮਝਦੇ ਆ, ਐਮ ਬੀ ਏ ਪੜ੍ਹਿਆ ਬੱਚਾ ਅੱਠ ਹਜ਼ਾਰ ਸੈਲਰੀ ਦੇ ਉੱਤੇ ਕਿਤੇ ਕੰਮ ਕਰ ਰਿਹਾ, ਕੀ ਤੁਹਾਨੂੰ ਲੱਗਦਾ ਕਿ ਅੱਠ ਹਜ਼ਾਰ ਦੇ ਨਾਲ ਉਹ ਸਾਰੀ ਜ਼ਿੰਦਗੀ ਆਪਣੀ ਕੱਢ ਲੇਗਾ?
ਹੂੰ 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 ਨਹੀਂ, ਦੇਖੋ, ਮੈਂ ਮੰਨ ਗਈ ਤੁਹਾਡੀ ਗੱਲ ਨੂੰ, ਮੈਂ ਮੰਨਦੀ ਹਾਂ ਕਿ ਸਰਕਾਰਾਂ ਦੀ ਬਹੁਤ ਜ਼ਿਆਦਾ ਗਲਤੀ ਹੈ, ਪਰ ਇੱਥੇ ਜਿਹੜਾ ਆਪਾਂ ਟੌਪਿਕ ਛੇੜਿਆ ਉਹ ਇਹ ਹੈ ਕਿ ਜਿਹੜੇ ਮਾਂ-ਬਾਪ ਕੋਲ ਪੈਸਾ ਹੈਗਾ ਏ, ਉਹ ਆਪਣੇ ਬੱਚਿਆਂ ਤੇ ਆਪਣੇ ਬੱਚਿਆਂ ਨੂੰ ਕਿਉਂ ਖੋ ਰਹੇ ਨੇ?
ਜੀ, ਉਹ ਆਪਣੇ ਬੱਚਿਆਂ ਤੇ ਲਗਾਉਣ। ਬਿਲਕੁਲ। ਹੂੰ ਬਿਲਕੁਲ।
ਤੁਸੀਂ ਸਰਕਾਰਾਂ ਤੋਂ ਕੀ ਲੈਣਾ ਦੇਣਾ? ਤੁਹਾਡੇ ਕੋਲ ਠੀਕ ਹੈ, ਇੱਕ ਗਰੀਬ ਫੈਮਿਲੀ ਹੈ, ਉਹਨਾਂ ਕੋਲ ਰੋਟੀ ਜੋਗੇ ਵੀ ਪੈਸਾ ਨਹੀਂ ਹੈ, ਉਹਨਾਂ ਨੂੰ ਸਰਕਾਰ ਦਾ ਮੂੰਹ ਦੇਖਣਾ ਪੈਂਦਾ, ਸਾਡੇ ਬੱਚੇ ਨੂੰ ਕੋਈ ਨੌਕਰੀ ਮਿਲ ਜਾਵੇ, ਇਹ ਮਿਲ ਜਾਵੇ।
ਪੈਸੇ ਨਹੀਂ ਆ
ਪਰ ਤੁਹਾਡੇ ਕੋਲ ਜੇ ਖੁੱਲਾ ਪੈਸਾ, ਤੁਸੀਂ ਵਿਦੇਸ਼ ਭੇਜ ਸਕਦੇ ਹੋ, ਤੁਸੀਂ ਇੱਥੇ ਵੀ ਸਟੈਂਡ ਕਰ ਸਕਦੇ ਹੋ।
ਜੀ,
ਔਰ ਤੁਸੀਂ ਕਿਹਾ ਕਿ ਵੈਰੀਫਿਕੇਸ਼ਨ ਮਾਪਿਆਂ ਨੂੰ ਕਰਨੀ ਚਾਹੀਦੀ, ਮੈਂ ਕਹੂੰਗੀ ਇੱਥੇ ਕੁੜੀਆਂ ਦੇ ਮਾਪਿਆਂ ਨੂੰ ਇਹ ਚੀਜ਼ ਆਪਣੀ ਕੁੜੀ ਨੂੰ ਪੂਰੀ ਤਰ੍ਹਾਂ ਦੇ ਨਾਲ ਸਮਝਾਉਣਾ ਚਾਹੀਦਾ ਹੈ ਕਿ ਪੁੱਤ ਦੇਖ, ਜੇਕਰ ਅਸੀਂ ਇਸ ਜੋਗੇ ਨਹੀਂ ਸੀਗੇ, ਤੂੰ ਪੜ੍ਹਾਈ ਦੇ ਵਿੱਚ ਭਾਵੇਂ ਹੁਸ਼ਿਆਰ ਸੀਗੀ, ਪਰ ਸਾਡੇ ਕੋਲ ਇੰਨੇ ਪੈਸੇ ਨਹੀਂ ਸੀ, ਅਸੀਂ ਇੰਨੇ ਜੋਗੇ ਨਹੀਂ ਸੀ ਕਿ ਅਸੀਂ ਬਾਹਰ ਜਾ ਸਕੀਏ, ਸਾਡੀ ਇਹਨਾਂ ਨੇ ਮਦਦ ਕੀਤੀ ਹੈ ਤੇ ਤੂੰ ਇਹਨਾਂ ਤੋਂ ਮੂੰਹ ਮੋੜੀ ਨਾ, ਹਨਾ।
ਨਹੀਂ ਸੀਗੇ। ਬਿਲਕੁਲ।
ਤੂੰ ਭਾਵੇਂ ਤੈਨੂੰ ਉੱਥੇ ਜਾ ਕੇ ਕੁਝ ਵੀ ਹੁੰਦਾ, ਕੋਈ ਵੀ ਪਸੰਦ ਆਉਂਦਾ, ਪਰ ਤੂੰ ਇਹਨਾਂ ਦਾ ਮੁੰਡਾ ਜ਼ਰੂਰ ਬਾਹਰ ਕੱਢ ਦੀ, ਕਿਉਂਕਿ ਇਹਨਾਂ ਨੇ ਵਿਸ਼ਵਾਸ ਕੀਤਾ ਹੈ।
ਮਾਂ-ਬਾਪ, ਦੇਖੋ
ਕੁੜੀਆਂ ਨੂੰ ਸਮਝਾ ਕੇ ਹੀ ਵਿਦੇਸ਼ ਦੇ ਵਿੱਚ ਤੋਰਨਾ ਚਾਹੀਦਾ ਹੈ।
ਪ੍ਰਿਆ ਜੀ, ਮਾਂ-ਬਾਪ ਚਾਹੇ ਲੱਖ ਬੱਚੇ ਨੂੰ ਸਮਝਾ ਲੈਣ, ਫਿਰ ਵੀ ਜਿਹੜੀ ਸਾਡੀ ਸੁਸਾਇਟੀ ਹੈ ਜਾਂ ਜਿਹੜੇ ਕਲਚਰ ਤੋਂ ਅਸੀਂ ਵਿਚਰ ਰਹੇ ਹਾਂ ਨਾ, ਉਹ ਅਜਿਹਾ ਹੈ ਕਿ ਜਿੱਦਾਂ ਦੀ ਜਗ੍ਹਾ ਤੇ ਬੰਦਾ ਜਾ ਕੇ ਰਹਿਣਾ ਸ਼ੁਰੂ ਕਰਦਾ, ਉੱਦਾਂ ਹੀ ਬੰਦਾ ਆਪਣੇ ਆਪ ਨੂੰ ਚੇਂਜ ਕਰਦਾ ਜਾਂਦਾ।
ਹੂੰ
ਇੰਡੀਆ ਦੀ ਵੀ ਗੱਲ ਕਰੀਏ, ਬਹੁਤ ਸਾਰੇ ਬੱਚੇ ਨੇ ਜੋ ਪੰਜਾਬ ਚੋਂ ਕਿਸੇ ਹੋਰ ਰਾਜ ਦੇ ਵਿੱਚ ਪੜ੍ਹਨ ਲਈ ਜਾਂਦੇ ਨੇ, ਪੀਜੀਆਂ 'ਚ ਕੁੜੀਆਂ ਰਹਿੰਦੀਆਂ ਨੇ, ਘਰ ਵਾਲੇ ਉਹਨਾਂ ਨੂੰ ਸਮਝਾ ਕੇ ਭੇਜਦੇ ਨੇ, ਪਰ ਪੀਜੀਆਂ ਦੇ ਵਿੱਚ ਕੰਮ ਕੁਝ ਹੋਰ ਹੀ ਚੱਲਦੇ ਨੇ।
ਹੂੰ ਹੂੰ ਉਹੀ ਤੇ ਗੱਲ ਹੈ, ਉਹੀ ਤੇ ਗੱਲ ਹੈ ਨਾ ਕਿ ਮਾਪਿਆਂ ਦੀ, ਚਲੋ ਮਾਪਿਆਂ ਦੀ ਬਹੁਤ ਸਾਰੇ ਬੱਚੇ ਹੁੰਦੇ ਜਿਹੜੇ ਨਹੀਂ ਮੰਨਦੇ ਨੇ, ਪਰ ਬੱਚਿਆਂ ਨੂੰ ਸ਼ਹਿ ਵੀ ਦੇਣ ਵਾਲੇ ਅਸੀਂ ਹੀ ਹੁੰਦੇ ਨੇ।
ਉਹ ਇਹਨਾਂ ਚੀਜ਼ਾਂ ਤੇ ਨਹੀਂ ਮੰਨਦੇ। ਬਿਲਕੁਲ। ਅਸੀਂ ਹਾਂ, ਬਿਲਕੁਲ ਬਿਲਕੁਲ
ਬੱਚਿਆਂ ਨੂੰ ਜੇਕਰ ਸਾਡੇ ਮਾਪੇ ਸਾਡੇ ਮੋਢੇ ਤੇ ਹੱਥ ਰੱਖਦੇ ਨਾ, ਅਸੀਂ ਜਦੋਂ ਕੁਝ ਉਹਨਾਂ ਤੋਂ ਪੁੱਛਣ ਜਾਂਦੇ ਆ ਕਿ ਮੰਮਾ ਪਾਪਾ ਅਸੀਂ ਆਹ ਚੀਜ਼ ਕਰ ਲਈ, ਜੇਕਰ ਸਾਡੇ ਮੋਢੇ ਤੇ ਹੱਥ ਰੱਖ ਦੇਣ ਨਾ ਕਿ ਸ਼ਾਬਾਸ਼ ਤੂੰ ਕਰਕੇ ਆ, ਸਾਡਾ ਹੌਸਲਾ ਵੱਧ ਜਾਂਦਾ ਹੈ।
ਬਿਲਕੁਲ। ਹੂੰ ਹੂੰ
ਪਰ ਜੇਕਰ ਉਹਨਾਂ ਦੇ ਗੱਲ ਦੇ ਵਿੱਚ ਥੋੜੀ ਵੀ ਆ ਜਾਂਦੀ ਹੈ ਨਾ ਕਿ ਤੂੰ ਦੇਖ ਲਾ ਸਹੀ ਹੈ ਕਿ ਨਹੀਂ ਹੈ, ਉੱਥੇ ਉਹਨਾਂ ਨੂੰ ਖੁੱਲ ਕੇ ਬੋਲਣਾ ਚਾਹੀਦਾ ਹੈ ਕਿ ਨਹੀਂ, ਤੇਰੇ ਲਈ ਆਹ ਚੀਜ਼ ਸਹੀ ਨਹੀਂ ਹੈ, ਤੂੰ ਨਾ ਦੇਖ, ਅਸੀਂ ਤੇਰੇ ਤੋਂ ਸਿਆਣੇ ਆ, ਸਾਨੂੰ ਪਤਾ ਹੈ ਕਿ ਤੇਰੇ ਲਈ ਕੀ ਸਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਸ ਨਹੀਂ ਹੈ, ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਸੋ ਉੱਥੇ ਉਹ ਚੀਜ਼ਾਂ ਬਹੁਤ ਜ਼ਿਆਦਾ ਹੋਣੀਆਂ ਚਾਹੀਦੀਆਂ। ਸੋ ਮੈਨੂੰ ਲੱਗਦਾ ਕਿ ਇਸ ਤੇ ਜਿੰਨੀ ਵੱਡੀ ਡਿਸਕਸ਼ਨ ਕੀਤੀ ਜਾਵੇ ਓਨਾ ਹੀ ਘੱਟ ਹੈ, ਕਿਉਂਕਿ ਮੈਨੂੰ ਇੰਜ ਲੱਗਦਾ ਹੈ ਕਿ ਮੇਰਾ ਪਰਸਨਲ ਥਾਟ ਇਹ ਹੈ ਕਿ ਜੇਕਰ ਸਾਡੇ ਬੱਚੇ ਸਾਡੇ ਕੋਲੋਂ ਦੂਰ ਹੋ ਰਹੇ ਨੇ, ਸਾਡੇ 'ਚ ਵਿਦੇਸ਼ ਦਾ ਵਿਦੇਸ਼ ਜਾਣ ਦੇ, ਕਿਉਂਕਿ ਦੇਖੋ ਪਲੱਸ ਟੂ ਅਸੀਂ ਕਰਦੇ ਹਾਂ, ਪਲੱਸ ਟੂ ਦੇ ਬੱਚੇ ਨੂੰ ਤੁਹਾਨੂੰ ਲੱਗਦਾ ਹੈ ਕਿ ਕੁਝ ਪਤਾ ਹੋਊਗਾ ਕਿ ਮੈਂ ਕੀ ਆਪਣੀ ਲਾਈਫ ਦੇ ਵਿੱਚ ਚੂਜ਼ ਕਰਨਾ, ਮੈਂ ਕੀ ਆਪਣੀ ਲਾਈਫ ਦੇ ਵਿੱਚ ਬਣਨਾ ਆ, ਮੈਂ ਕੀ ਕਰੀਅਰ ਚੂਜ਼ ਕਰਨਾ, ਉਹਨੂੰ ਨਹੀਂ ਪਤਾ ਹੁੰਦਾ।
ਓਨੀ ਘੱਟ ਹੈ, ਓਨੀ ਘੱਟ ਹੈ। ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ, ਨਹੀਂ ਪਤਾ, ਬਿਲਕੁਲ।
ਪਰ ਉਹਨੂੰ ਬਾਰ੍ਹਵੀਂ ਤੋਂ ਪਹਿਲਾਂ ਹੀ ਸਿਖਾ ਦਿੱਤਾ ਜਾਂਦਾ ਹੈ ਕਿ ਛੇਤੀ ਛੇਤੀ ਪੇਪਰ ਦੇ, ਤੈਨੂੰ ਆਈਲੈਟਸ ਕਰਾ ਕੇ ਬਾਹਰ ਭੇਜਣਾ ਹੈ।
ਕਿ ਫਿਰ ਦੇ ਬਾਹਰ ਜਾਣਾ, ਬਾਹਰ ਭੇਜਣਾ ਹੈ, ਬਿਲਕੁਲ।
ਬਾਰ੍ਹਵੀਂ ਦੇ ਬੱਚੇ ਨੂੰ ਪਹਿਲੇ ਦਿਨ ਜਦੋਂ ਕਾਲਜ ਕੋਈ ਜਾਂਦਾ, ਮੈਂ ਜਦੋਂ ਪਹਿਲੇ ਦਿਨ ਕਾਲਜ ਗਈ ਸੀ, ਮੈਨੂੰ ਤਾਂ ਪਤਾ ਹੀ ਨਾ ਲੱਗੇ ਕਿ ਕਿਵੇਂ ਕਾਲਜ ਜਾਈਦਾ, ਕਿਵੇਂ ਕਾਲਜ ਦੇ ਵਿੱਚ ਬੈਠੀਦਾ, ਤੇ ਅਸੀਂ ਸੱਤ ਸਮੁੰਦਰ ਪਾਰ ਭੇਜ ਦਿੰਦੇ ਆ ਬਾਰ੍ਹਵੀਂ ਕਰਾ ਕੇ ਨਿੱਕੇ ਜਿਹੇ ਬੱਚੇ ਨੂੰ, ਤਾਂ ਉਹਨੂੰ ਕੀ ਪਤਾ ਕਿ ਮੈਂ ਉੱਥੇ ਜਾ ਕੇ ਕੀ ਕਰਨਾ ਹੈ।
ਕੀ ਬਿਲਕੁਲ ਬਿਲਕੁਲ। ਕੀ ਕਰਨਾ।
ਉੱਥੇ ਆਜ਼ਾਦੀ ਮਿਲ ਜਾਂਦੀ, ਕੋਈ ਟੋਕਣ ਵਾਲਾ ਹੈ ਨਹੀਂਗਾ, ਕੋਈ ਕੁਝ ਕਹਿਣ ਵਾਲਾ ਨਹੀਂ ਹੈਗਾ, ਤੇ ਉੱਥੇ ਤੁਹਾਨੂੰ ਕੌਣ ਰੋਕਣ ਵਾਲਾ ਹੈ?
ਔਰ ਇੱਥੇ ਜਾ ਕੇ ਇੱਥੇ ਇੱਕ ਹੋਰ ਪੁਆਇੰਟ ਐਡ ਕਰਨਾ ਚਾਹੂੰਗੀ ਮੈਂ ਪ੍ਰਿਆ ਜੀ, ਕਿ ਬਾਹਰ ਜਾਣ ਤੋਂ ਬਾਅਦ ਵੀ ਜਿਹੜੇ ਬੱਚੇ, ਕਈ ਲੜਕੀਆਂ ਖਾਸ ਕਰਕੇ ਬਾਹਰ ਜਾਂਦੀਆਂ ਨੇ ਪਲੱਸ ਟੂ ਤੋਂ ਬਾਅਦ ਹੀ, ਬਾਹਰ ਦੀਆਂ ਕੰਟਰੀਜ਼ ਦੇ ਵਿੱਚ ਵੀ ਕਈ ਤਰ੍ਹਾਂ ਦੇ ਨਾਲ ਉਹਨਾਂ ਦਾ ਫਾਇਦਾ ਚੁੱਕਿਆ ਜਾਂਦਾ। ਇਹ ਖਬਰਾਂ ਆਪਾਂ ਆਮ ਪੜ੍ਹਦੇ ਹੀ ਹਾਂ ਕਿ ਬਾਹਰੋਂ ਆਈ ਲੜਕੀ ਨੇ ਦੱਸੇ, ਉੱਥੇ ਦੇ ਰਾਜ ਖੋਲੇ, ਉੱਥੇ ਦੇ ਭੇਦ ਖੋਲੇ, ਦੱਸਿਆ ਮੇਰੇ ਨਾਲ ਕੀ ਕੀ ਹੋਇਆ।
ਹੂੰ
ਬਾਅਦ ਵਿੱਚ ਰੋਣ ਦਾ ਕੀ ਫਾਇਦਾ ਜਦੋਂ ਪਹਿਲਾਂ ਹੀ ਉਸ ਚੀਜ਼ ਦੇ ਬਾਰੇ ਆਪਾਂ ਗੌਰ ਨਹੀਂ ਕੀਤੀ। ਔਰ ਇੱਕ ਛੋਟੀ ਜਿਹੀ ਗੱਲ ਹੋਰ ਹੈ ਕਿ ਸਾਡੀ ਯੰਗਸਟਰ ਪੀੜ੍ਹੀ ਕੰਮ ਕਰਨ ਦੇ ਵਿੱਚ ਵਿਸ਼ਵਾਸ ਕਰਦੀ ਹੈ, ਪਰ ਜਦੋਂ ਉਹਨਾਂ ਨੂੰ ਫੇਸ ਕਰਨਾ ਪੈਂਦਾ, ਉਸ ਟਾਈਮ ਤੇ ਉਹਨਾਂ ਦਾ ਪੇਸ਼ੈਂਸ ਲੈਵਲ ਖਤਮ ਹੋ ਜਾਂਦਾ, ਖਤਮ ਹੋ ਜਾਂਦਾ, ਬਿਲਕੁਲ ਸੀਮਿਤ ਹੋ ਜਾਂਦੇ, ਬਿਲਕੁਲ
ਹੂੰ ਹੂੰ ਖਤਮ ਹੋ ਜਾਂਦਾ ਹੈ। ਫਿਰ ਫਿਰ ਅਸੀਂ ਸੁਸਾਈਡ ਤੱਕ ਸੀਮਿਤ ਹੋ ਜਾਂਦੇ ਹਾਂ ਕਿ ਸਾਨੂੰ ਪਤਾ ਕਿ ਸਾਡਾ ਲਾਸਟ ਆਪਸ਼ਨ ਇਹ ਹੈ ਕਿ ਅਸੀਂ ਸੁਸਾਈਡ ਕਰਨਾ ਹੈ। ਸਾਡੇ ਬਾਰੇ ਕਿਸੇ ਨੇ ਬਦਨਾਮੀ ਕਰਤੀ, ਅਸੀਂ ਸੁਸਾਈਡ ਕਰ ਲੈਣਾ।
ਬਿਲਕੁਲ ਬਿਲਕੁਲ ਬਿਲਕੁਲ।
ਸਾਨੂੰ ਪਿਆਰ ਦੇ ਵਿੱਚ ਧੋਖਾ ਮਿਲਿਆ, ਅਸੀਂ ਸੁਸਾਈਡ ਕਰ ਲੈਣਾ।
ਅਸੀਂ ਸੁਸਾਈਡ ਕਰ ਲੈਣਾ,
ਸਾਨੂੰ ਵਿਦੇਸ਼ ਜਾ ਕੇ ਕੋਈ ਮੁੱਕਰ ਗਿਆ, ਅਸੀਂ ਸੁਸਾਈਡ ਕਰ ਲੈਣਾ।
ਸੁਸਾਈਡ ਕਰ ਲੈਣਾ,
ਸਿਰਫ ਇੱਕੋ ਹੀ ਆਪਸ਼ਨ ਸਾਡੇ ਕੋਲ ਬਚਿਆ ਹੈ। ਸੋ ਇਹ ਆਪਸ਼ਨ ਜਿਹੜਾ ਹੈ ਉਹ ਸਿਰਫ ਸਿਰਫ ਸਾਨੂੰ ਖਤਮ ਨਹੀਂ ਕਰਦਾ, ਸੁਸਾਈਡ ਕਰਨ ਵਾਲੇ ਨੂੰ ਖਤਮ ਨਹੀਂ ਕਰਦਾ, ਪਿੱਛੇ ਉਹਦੀ ਪੂਰੀ ਫੈਮਿਲੀ ਨੂੰ ਖਤਮ ਕਰ ਦਿੰਦਾ ਹੈ, ਉਸਦੀ ਮਾਂ ਨੂੰ ਖਤਮ ਕਰ ਦਿੰਦਾ ਹੈ, ਪਿਓ ਨੂੰ ਖਤਮ ਕਰ ਦਿੰਦਾ ਹੈ, ਭੈਣ ਭਰਾਵਾਂ ਨੂੰ ਖਤਮ ਕਰ ਦਿੰਦਾ ਹੈ।
ਇਹਨੂੰ ਹੀ ਖਤਮ ਕਰਨਾ,
ਸੋ ਜਿੰਨਾ ਸੰਭਲ ਸਕਦੇ ਹੋ ਉਨਾ ਸੰਭਲੋ।
ਬਿਲਕੁਲ।
ਜੇਕਰ ਮਾਂ-ਬਾਪ ਜ਼ਿਆਦਾ ਸਿਆਣੇ ਨੇ ਤੇ ਮਾਂ-ਬਾਪ ਦੀ ਸੁਣੋ, ਪਰ ਜੇਕਰ ਮਾਂ-ਬਾਪ ਤੋਂ ਸਿਆਣੇ ਬੱਚੇ ਨੇ, ਕਿਉਂਕਿ ਹਰ ਕੇਸ ਦੇ ਵਿੱਚ ਇਦਾਂ ਨਹੀਂ ਹੁੰਦਾ, ਬਹੁਤ ਸਾਰੇ ਹੁੰਦਾ ਕੇਸ ਦੇ ਵਿੱਚ ਕਿ ਮਾਂ-ਬਾਪ ਥੋੜੇ ਭੋਲੇ ਹੁੰਦੇ ਨੇ, ਭੋਲੇ ਵੀ ਹੁੰਦੇ।
ਏਦਾਂ ਨਹੀਂ ਹੁੰਦਾ। ਲਾਲਚ ਵਿੱਚ ਆ ਜਾਂਦੇ ਕਈ ਵਾਰੀ ਤਾਂ ਮਾਂ-ਬਾਪ, ਹਾਂ, ਲਾਲਚ ਵਿੱਚ ਵੀ ਆ ਜਾਂਦੇ ਆ।
ਹਾਂ, ਸੋ ਇਹਨਾਂ ਚੀਜ਼ਾਂ ਤੋਂ ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਵੀ ਥੋੜਾ ਸਿਆਣਾ ਹੈ, ਉਸਦੀ ਸਲਾਹ ਜ਼ਰੂਰ ਲਵੋ, ਕਿਉਂਕਿ ਸਲਾਹ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਸਾਡੀ ਹੈ, ਪਰਿਵਾਰ ਸਾਡਾ ਹੈ। ਜੇਕਰ ਸਾਨੂੰ ਕੁਝ ਹੁੰਦਾ ਹੈ ਤੇ ਉਹਨਾਂ ਤੇ ਵੀ ਬੀਤੇਗੀ, ਜੇਕਰ ਅਸੀਂ ਖੁਸ਼ ਰਵਾਂਗੇ ਤੇ ਉਹਨਾਂ ਉਹ ਵੀ ਜਿਹੜੇ ਨੇ ਉਹ ਖੁਸ਼ ਰਹਿਣਗੇ। ਸੋ ਇਹਨਾਂ ਗੱਲਾਂ ਦੇ ਨਾਲ ਹੀ ਅ, ਅ, ਹੋਰ ਵੀ ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਦੇ ਪਿੱਛੇ ਕੀ ਕਾਰਨ ਨੇ, ਕਿਵੇਂ ਬਦਨਾਮੀ ਹੋ ਰਹੀ ਹੈ, ਕੀ ਕੁਝ ਸੰਭਲ ਕੇ ਕਰਨਾ ਚਾਹੀਦਾ ਹੈ, ਸਾਨੂੰ ਕਮੈਂਟ ਬਾਕਸਾਂ ਦੇ ਵਿੱਚ ਜ਼ਰੂਰ ਦੱਸਿਓ।
ਔਰ ਇਸ ਦੇ ਨਾਲ ਹੀ ਜੇਕਰ ਤੁਹਾਡੇ ਲਾਗਲੇ ਕਿਸੇ ਏਰੀਆ ਦੇ ਵਿੱਚ ਇਹੋ ਜਿਹੀ ਕੋਈ ਘਟਨਾ ਘਟਿਤ ਹੋਈ ਹੈ ਤਾਂ ਉਸ ਦੀ ਸੂਚਨਾ ਸਾਡੇ ਮੋਬਾਈਲ ਨੰਬਰ ਤੇ ਸਾਨੂੰ ਫੋਨ ਕਰਕੇ ਵੀ ਤੁਸੀਂ ਦੱਸ ਸਕਦੇ ਹੋ ਤੇ ਜਾਂ ਫਿਰ ਤੁਸੀਂ ਸਾਨੂੰ ਇਨਬਾਕਸ ਕਰਕੇ ਵੀ ਦੱਸ ਸਕਦੇ ਹੋ। ਸੋ ਨਾਲ ਦੀ ਨਾਲ ਇਸ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਲੋਕਾਂ ਤੱਕ, ਸੁਸਾਇਟੀ ਤੱਕ ਇਹ ਪੋਜ਼ਿਟਿਵ ਮੈਸੇਜ ਪਹੁੰਚਦਾ ਰਹੇ। ਸੋ ਰੋਜ਼ਾਨਾ ਦੀਆਂ ਖਬਰਾਂ ਦੀ ਅਪਡੇਟਸ ਲਈ ਬਣੇ ਰਹੋ NATION POST ਦੇ ਨਾਲ।
ਅਸੀਂ।